ਹਾਂਜੀ, ਸਵਾਗਤ ਹੈ ਬਾਈ ਆਪਣਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣੇ ਜੀ ਆਲੂ ਪੱਟਦੇ। ਇਹ ਬੈੱਡਾਂ ਦੇ ਉੱਪਰ ਲਾਏ ਹੋਏ ਨੇ ਜੀ। ਦੇਖੋ, ਮਸ਼ੀਨ ਪੱਟ ਰਹੀ ਹੈ ਜੀ ਆਲੂ। ਪੂਰੇ ਵਧੀਆ ਤਰੀਕੇ ਨਾਲ ਪੱਟ ਰਹੀ ਹੈ ਜੀ, ਕੋਈ ਆਲੂ ਦਾ ਨੁਕਸਾਨ ਨਹੀਂ ਹੋ ਰਿਹਾ।
ਮਿੱਟੀ ਬਾਈ ਗਿੱਲੀ ਆ, ਬਾਹਰ ਗਿੱਲਾ ਆਪਣਾ ਨਹੀਂ ਬਾਈ।
ਨਾਲੇ ਬਾਹਰ ਪੂਰਾ ਬੱਤ ਤੇ ਹੈ ਜੀ, ਬਾਹਲਾ ਗਿੱਲਾ ਵੀ ਨਹੀਂ, ਬਾਹਲਾ ਸੁੱਕਾ ਵੀ ਨਹੀਂ। ਕਿਉਂ ਜੱਸੀ, ਲੋਟ ਆ ਕੰਮ?
ਜਮਾ ਬਾਈ, ਓਕੇ ਕੰਮ ਸਿਰਾ।
ਇਹ ਮਸ਼ੀਨ ਦਾ ਫਰਕ ਆ ਹਨਾ?
ਇਹ ਮਸ਼ੀਨ ਬਾਈ ਆਪਾਂ ਹੁਣ ਦੁਬਾਰੇ ਲਿਆਂਦੀ ਆ ਮਸ਼ੀਨ। ਪਹਿਲਾਂ ਆਪਾਂ ਨੂੰ ਬੈਟਰੀ ਵਾਲੀ ਮਸ਼ੀਨ ਦੂਜੀ ਸੀ, ਉਹ ਦੂਜੀ, ਇਹ ਬੈਟਰੀ ਵਾਲੀ ਮਸ਼ੀਨ ਵਧੀਆ।
ਹਾਂ, ਉਹ ਬੱਟਾਂ ਵਾਲੀ ਸੀ।
ਉਹਦਾ ਬਲੇਡ ਬਾਈ ਦੂਰ ਸੀ ਥੋੜਾ, ਤਾਂ ਕਰਕੇ ਚੱਲੀ ਨਹੀਂ ਮਸ਼ੀਨ। ਉਹ ਉਹਨਾਂ ਲਿਆਂਦੀ ਆ ਬਦਲ ਕੇ, ਇਹ ਕਾਮਯਾਬ ਮਸ਼ੀਨ ਪੂਰੀ।
ਹਾਂ, ਨਾ ਠੀਕ ਹੈ।
ਕਿੰਨਾ ਟਾਈਮ ਹੋ ਗਿਆ ਮਸ਼ੀਨ ਆਲੂ ਲਾਏ ਨੂੰ? ਇਹਨੂੰ ਬਾਈ ਹੋ ਗਿਆ ਅੱਜ 90 ਦਿਨ ਹੋ ਗਏ ਬਾਈ ਜੀ।
ਇਹ ਪਹਿਲਾਂ ਜੀਰੀ ਕਿਹੜੀ ਲਾਈ ਸੀ?
ਜੀਰੀ 1509 ਬਾਈ ਜੀ।
ਅੱਛਾ, ਅੱਜ ਪੂਰਾ 3 ਮਹੀਨਿਆਂ ਬਾਅਦ ਪੱਟ ਰਹੇ ਹਾਂ।
ਹਾਂਜੀ ਹਾਂ ਬਾਈ ਜੀ।
ਅੱਜ ਤਰੀਕ ਹੋ ਗਈ 3 ਤਰੀਕ।
3 ਤਰੀਕ ਜੀ।
ਜਨਵਰੀ ਦਾ ਮਹੀਨਾ ਤੇ 2024।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਪਟਾਈ ਸ਼ੁਰੂ ਕਰਤੀ ਹੈ ਅੱਜ।
ਹਾਂਜੀ ਹਾਂ। ਉਹ ਆਲੂ ਹੈਗਾ
ਗੇੜਾ ਲੱਗਿਆ ਹੋਇਆ ਨਾਲੇ ਇਹ।
ਰੇਸ ਲੱਗ ਜਾ, ਰੇਸ ਲੱਗੇ।
ਉਹ ਰੇਸ ਨਾਲ ਆਲੂਆਂ ਤੇ ਮਿੱਟੀ ਵਾਲੀ ਪਾਊਗਾ।
ਓਕੇ। ਆਲੂ ਹੈਗਾ ਹਨਾ? ਆਲੂ ਹੈਗਾ ਹੁਣ ਨੇ ਕੱਢ ਲਿਆ ਸੀ ਹੱਥ ਸਾਹਮਣੇ।
ਆਹ ਦੇਖੋ, ਰੂਲਾ ਜਿਹਾ ਕਿੰਨਾ ਵਧੀਆ ਕਰਦਾ ਜਾਂਦਾ ਗਾ।
ਇਹਦੇ ਵਾਸਤੇ ਹੀ ਹੈ ਇਹ।
ਹੈਂ?
ਉੱਥੇ ਕੱਢ ਕੇ ਕਰਾਇਆ
ਚੱਲ ਵੀ ਥੋੜਾ ਜਿਹਾ ਇੱਧਰ ਬਾਹਰ ਉੱਚਾ ਹੈ, ਉੱਚਾ ਹੈ ਇੱਧਰਲਾ ਬਾਹਰ।
ਤੇਰੇ ਡਾਕ ਦੀ ਇੱਕ ਹਾਂ।
ਹੁਣ ਐਂ ਕਰੋ ਬਾਈ, ਇੱਧਰ ਛੱਡੋ, ਆਲੂ ਛਡਾ ਦੋ। ਚੱਲ ਚੱਲ। ਇੱਕ ਛੱਡ ਕੇ ਗੱਡੀ ਨਾਲ ਇੱਧਰ ਆ ਜੀ, ਛੱਡ ਕੇ ਆਈ।
ਹਾਂ।
ਇੱਧਰ ਲੈ ਆਈ, ਉੱਧਰ ਲੈ ਆਈ, ਐ ਲੱਗੀ ਚੱਲ। ਫਿਰ ਆ ਚੱਕ ਕੇ ਆਪਾਂ ਇੱਧਰ ਛੱਡ ਦਾਂਗੇ।
ਬਾਈ ਨਜ਼ਾਰੇ ਲਿਆਂਦੇ ਪਏ ਆ ਮਸ਼ੀਨ ਨੇ। ਦੇਖੋ ਜੀ, ਪਹਿਲਾਂ ਲਾਈ ਸੀ ਮਸ਼ੀਨ, ਦਿੱਤਾ ਨਹੀਂ ਨਜ਼ਾਰਾ ਬਾਈ ਉਹਨੇ ਤਾਂ। ਮੂਹਰੇ ਮਾਲ ਇਕੱਠਾ ਹੋ ਜਾਂਦਾ ਸੀ ਤੇ ਮਿੱਟੀ ਨਾ ਬੈੱਡ ਵਾਲੀ ਸਾਰੀ ਇਕੱਠੀ ਹੋ ਜਾਂਦੀ ਸੀ ਉਹ ਗੇਅਰ ਕੋਲੇ। ਇਹ ਮਸ਼ੀਨ ਨੇ ਤਾਂ ਨਜ਼ਾਰੇ ਲਿਆਤੇ
ਕਾਕਾ ਇਹ ਛੱਡ ਦੋ, ਆਹ ਸਾਈਡ ਉੱਪਰ ਸੱਟਾ ਕਰ ਸਾਈਡ।
ਪੂਰੀ ਐਨ ਸ਼ਾਨਦਾਰ।
ਸੱਟਾ ਕਰ, ਇੱਕ ਇੱਧਰ ਇੱਕ ਇੱਧਰ ਹੋ ਜੂ।
ਕਿਉਂ ਜੱਸੀ, ਇਹਨੇ ਤਾਂ ਕਰਾ ਦਿੱਤੀ ਤਸੱਲੀ ਮਸ਼ੀਨ ਨੇ।
ਪੂਰੀ ਓਕੇ। ਮੈਂ ਪਹਿਲੇ ਹੀ ਕਿਹਾ ਸੀ ਬਾਈ ਨੂੰ, ਮੈਂ ਕਿਹਾ ਬਾਈ ਮਸ਼ੀਨ ਪਾ ਕੇ ਲਿਆਉਣੀ ਉੱਥੋਂ।
ਇਹਨੇ ਤਾਂ ਜਮਾਂ ਤਸੱਲੀ ਕਰਾ ਦਿੱਤੀ ਮਸ਼ੀਨ ਨੇ।
ਹੁਣ ਓਕੇ ਹੈ ਜੀ।
ਹਨਾ?
ਹਾਂ, ਹੁਣ ਗੱਲ ਬਣੀ ਹੈ।
ਹੁਣ ਗੱਲ ਬਣੀ ਆ।
ਤੜਕੇ ਦਾ ਧੱਕਾ ਹੀ ਦੀ। ਉਹ ਸੁੱਕ ਗਿਆ ਵਾਹਣ।
ਹਾਂ, ਹੁਣ ਵਾਹਣ ਸੁੱਕ ਗਿਆ।
ਧੁੱਪ ਲੱਗ ਗਈ, ਵਾਹਣ ਸੁੱਕ ਗਿਆ, ਧੁੱਪ ਲੱਗ ਗਈ।
ਪਹਿਲਾਂ ਕਹਿੰਦਾ ਬਾਈ, ਕਹਿੰਦਾ ਗਿੱਲਾ ਵਾਹਣ,
ਤੜਕੇ ਤਰੇਲ ਪਈ ਹੋਈ ਸੀ।
ਪਰ ਮਸ਼ੀਨ 'ਚ ਫਰਕ ਸੀ ਉਹ ਥੋੜਾ ਜਿਹਾ। ਇਹਦਾ ਗੇਅਰ ਉੱਚਾ ਲੱਗਿਆ ਹੋਇਆ ਮਸ਼ੀਨ ਦਾ, ਇਹਦੇ ਕਰਕੇ ਥੋੜੀ ਆਸਾਨੀ ਨਾਲ ਚੱਲੀ ਜਾਂਦੀ ਹੈ।
ਦੇਖ ਆਲੂ ਬਾਈ,
ਦੇਖ,
ਆਲੂ ਦੇਖੋ,
ਪੂਰਾ ਓਕੇ ਆ ਜੀ ਜਮਾ।
ਅੱਧੀ ਕਿਲੋ ਦਾ।
ਹਾਂ, ਨਾਲੇ ਐ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਕੋਰੇ 'ਚ ਆਇਆ ਪੂਰੇ।
ਦੇਖ ਆ ਦੇ
ਆਲੂਆਂ ਦੇ ਸਾਈਜ਼ ਦੇਖੋ ਜੀ।
ਤੁਸੀਂ ਪਲੇਟ ਤੁਸੀਂ ਲਵਾ ਇੱਥੇ ਲਿਆ, ਹੋਰ ਬਾਹਲੀ ਕਰਦੇ ਮਸ਼ੀਨ ਨਾਲ।
ਇਹ ਲੇਬਰ ਲੱਗੀ ਹੋਈ ਆ ਜੀ ਇੱਧਰ। ਦੇਖੋ ਲੇਬਰ ਇਕੱਠੇ ਕਰ ਰਹੀ ਹੈ ਆਲੂਆਂ ਨੂੰ। ਝਾੜ ਬਹੁਤ ਬਈ ਵੀ ਆਲੂ ਨਿਕਲ ਬਹੁਤ ਰਹੇ ਨੇ, ਦੇਖ ਸਕਦੇ ਹੋ ਬਾਈ ਤੁਸੀਂ। ਕਹਿੰਦੇ 150 ਗੱਟੇ ਤੋਂ ਪਲੱਸ ਹੋ ਜਾਣਾ ਇਹ, ਜਿਹੜੇ ਹਿਸਾਬ ਨਾਲ ਬਾਈ ਰੋਜ਼ ਜਾਂਦੀ ਆ ਲੇਬਰ, ਉਹ ਦੱਸ ਰਹੇ ਨੇ, ਕਹਿੰਦੇ ਯਾਰ 150 ਤੋਂ ਟੱਪੂ ਤੁਹਾਡਾ ਇੱਕ ਕਿੱਲੇ ਦਾ ਝਾੜ। ਨਿਕਾਲ ਬਹੁਤ ਹੋ ਰਿਹਾ ਬਾਈ ਆਲੂਆਂ ਦਾ, ਲਾਲ ਆਲੂ ਨੇ।
ਚਾਰ ਪੰਜ ਟੋਕਰੇ ਤਾਂ ਉਹੀ ਫਿਰਦੇ ਨੇ।
ਅੱਛਾ, ਟਿੱਬਾ ਲਾਉਂਦਾ ਸੀ ਮਸਾਂ ਮਿੱਟੀ ਇਕੱਠੀ ਕਰ ਕਰ ਪਰਾਂ ਚੱਕ ਚੱਕ
ਆਹ ਦੇਖ ਕਿਵੇਂ
ਹੂੰ।
ਸਿੱਟੀ ਹੁੰਦੀ ਹੈ, ਐ ਖੁੱਡਾਂ 'ਚ ਪਾਈ ਹੋਈ ਤਵੀਂ 'ਚ।
ਇਹ ਤਾਂ ਹੈਗਾ ਹੁਣ ਹੋਈ ਬਾਅਦ ਚ ਪਤਾ ਲੱਗਦਾ ਵੀ ਇਹ ਜਦੋਂ ਨਾ ਮਜ਼ਦੂਰਾਂ ਨੂੰ ਐਂ ਕਹਿਣਾ ਚਾਹੀਦਾ ਵੀ ਜਦੋਂ ਆਏ ਨਾ ਕਹੋ ਵੀ
ਬਾਜ ਲੈ ਕਰ।
ਕੰਮ ਕਰਕੇ ਪਤਾ ਲੱਗਦਾ ਇਹ।
ਕਿਉਂ ਜੱਸੀ, ਹੁਣ ਲੱਗਦੀ ਹੈ ਠੰਡ?
ਪਹਿਲਾਂ ਵੀ ਲੱਗਦੀ ਭਰਾਵਾ, ਪਹਿਲਾਂ ਉਹ ਮਸ਼ੀਨ ਲਾਦੀ।
ਹੁਣ ਤਾਂ ਹਟ ਗਈ ਹੈ ਨਾ, ਜਦੋਂ ਵਿਹਲੇ ਸੀ ਉਦੋਂ ਲੱਗਦੀ ਸੀ, ਕੰਮ ਕਰਦੇ ਨੂੰ ਨਹੀਂ ਲੱਗਦੀ।
ਨਿਕਾਲ ਬਹੁਤ ਆ ਜੀ ਆਲੂਆਂ ਦਾ। ਆਹ ਸਾਈਜ਼ ਦੇ ਆਲੂ ਨਿਕਲੇ ਜੀ, ਪੂਰਾ ਵਧੀਆ ਸਾਈਜ਼, ਨਾ ਵੱਡੇ ਨਾ ਛੋਟੇ। ਲਾਤੀਆਂ ਲਾਈਨਾਂ ਦੇ ਵਿੱਚ ਬੋਰੀਆਂ ਭਰ ਭਰ ਕੇ ਗੱਟੇ।
ਪਾਣੀ ਥੋੜਾ ਹੈਗਾ। ਪਾਣੀ ਟੁੱਟਿਆ ਹੋਇਆ ਬਾਈ, ਮੰਨਦਾ ਨਹੀਂ ਹੈਗਾ ਗੱਲ। ਪਾਣੀ ਟੁੱਟਿਆ ਹੋਇਆ ਹੈ। ਬਾਹਰ ਲਾ ਕੇ ਸੁੱਕ ਜਾਂਦਾ ਹੈ। ਪੂਰਾ ਵਧੀਆ ਨਹੀਂ ਲੱਗਦਾ। ਇੱਕ ਗੱਲ ਹੋਰ ਦੇਖਿਓ ਬਾਈ, ਉਧਰਲੀ ਸਾਈਡ ਆਲੂਆਂ ਦਾ ਰੰਗ ਦੇਖੋ, ਨਾਲੇ ਆਹ ਸਾਈਡ ਦੇਖੋ।
ਆਹ ਸਾਈਡ ਦਾ ਵਧੀਆ।
ਫਰਕ ਇੱਥੋਂ ਫਰਕ ਪੈ ਗਿਆ ਦੇਖ।
ਆ ਉੱਥੋਂ ਉਹ ਗਿੱਲੇ ਕਰਕੇ ਲਾ ਆਉਂਦੇ ਆ। ਪਾਣੀ ਨਾ ਉਧਰ।
ਪਾਣੀ ਟੁੱਟਿਆ ਹੋਇਆ ਹੈ ਇਹ।
ਇਹ ਮੰਨਦਾ
ਪਾਣੀ ਟੁੱਟਿਆ ਹੋਇਆ। ਨਹੀਂ ਯਾਰ,
ਰੰਗ ਨਹੀਂ ਹੈਗਾ ਉਧਰ ਹੀ ਜਾ।
ਆਹ ਦੇਖ ਲੈ, ਕੀ ਪੈ ਗਿਆ ਕੀ ਉਹ।
ਉਹ ਇੱਕ ਤੇ ਇਹ ਇਹਨੂੰ ਕੀ ਬਿਮਾਰੀ ਲੱਗ ਗਈ? ਉਹ ਨਾ ਪਿਆ ਮੇਰਾ ਵਿੱਕੀ ਕੁੱਟੀ ਜਾਂਦਾ ਹੈ, ਆਉਂਦੇ ਨਹੀਂ ਆ। ਹੁਣ ਆਇਆ ਦੇਖ।
ਦੇਖ।
ਆਲੂ ਆਹ ਸਾਈਡ ਦਾ ਵਧੀਆ।
ਇੱਕ ਗੱਲ ਹੋਰ ਦੇਖਿਓ ਬਾਈ, ਉਧਰਲੀ ਸਾਈਡ ਆਲੂਆਂ ਦਾ ਰੰਗ ਦੇਖੋ, ਨਾਲੇ ਆਹ ਸਾਈਡ ਦੇਖੋ। ਫਰਕ ਇੱਥੋਂ ਫਰਕ ਪੈ ਗਿਆ ਦੇਖ।
ਆ ਉੱਥੋਂ ਉਹ ਗਿੱਲੇ ਕਰਕੇ ਲਾ ਆਉਂਦੇ ਆ। ਪਾਣੀ ਨਾ ਉਧਰ।
ਪਾਣੀ ਟੁੱਟਿਆ ਹੋਇਆ ਹੈ ਪੂਰਾ ਇਹ।
ਇਹ ਮੰਨਦਾ ਨਹੀਂ।
ਪਾਣੀ ਟੁੱਟਿਆ ਹੋਇਆ। ਨਹੀਂ ਯਾਰ,
ਰੰਗ ਨਹੀਂ ਹੈਗਾ ਉਧਰ ਹੀ ਜਾ।
ਆਹ ਦੇਖ ਲੈ, ਕੀ ਪੈ ਗਿਆ ਕੀ ਉਹ।
ਉਹ ਇੱਕ ਤੇ ਇਹ ਇਹਨੂੰ ਕੀ ਬਿਮਾਰੀ ਲੱਗ ਗਈ? ਉਹ ਨਾ ਪਿਆ ਮੇਰਾ ਵਿੱਕੀ ਕੁੱਟੀ ਜਾਂਦਾ ਹੈ, ਆਉਂਦੇ ਨਹੀਂ ਆ। ਹੁਣ ਆਇਆ ਦੇਖ।
ਦੇਖ।
ਆਲੂ।
ਲੱਗੀ ਗਿਆ।
ਆ ਗਿਆ ਬਾਈ ਖੇਤ ਵਾਲੀ ਮੋਟਰ ਦਾ ਕਮਰਾ, ਪੂਰੀ ਚੰਗੀ ਤਰ੍ਹਾਂ ਡੈਕੋਰੇਸ਼ਨ ਕਰੀ ਹੋਈ ਆ। ਤੇ ਬਾਕੀ ਬਾਈ ਦਾ ਸੁਭਾਅ ਬਹੁਤ ਵਧੀਆ ਬਾਈ, ਤੇ ਕਿਸੇ ਵੀ ਪਰਿਵਾਰ ਨੂੰ ਕੋਈ ਵੀ ਲੋੜ ਪੈਂਦੀ ਆ ਤਾਂ ਬਾਈ ਭੱਜ ਕੇ ਸਭ ਤੋਂ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਕੰਮ ਕਰਦਾ। ਤੇ ਬਾਕੀ ਬਾਈ ਮੌਜੂਦਾ ਮਸ਼ੀਨ ਹਨ। ਤੇ ਬਾਈ ਬਹੁਤ ਬਹੁਤ ਵਧੀਆ ਲੱਗਿਆ ਬਾਈ ਬਾਈ ਦਾ ਸੁਭਾਅ। ਬਾਕੀ ਬਾਈ ਟਰੈਕਟਰ ਦਾ ਖੇਤੀ ਕਰਨ ਦਾ ਬਹੁਤ ਸ਼ੌਕੀਨ ਆ ਬਾਈ, ਆਪ ਖੁਦ ਕਰਦਾ। ਉਹ ਹੁਣ ਚਾਹ ਵੀ ਬਣਾ ਰਿਹਾ, ਤੁਹਾਨੂੰ ਉਹ ਵੀ ਦਿਖਾਉਣੇ ਅੰਦਰੋਂ। ਕਹਿੰਦਾ ਸਾਰਿਆਂ ਨੂੰ ਚਾਹ ਪਿਆਉਣੀ ਆ। ਉਹ ਆ ਰਿਹਾ ਨੇ, ਉਹ ਆ ਗਿਆ। ਬਾਕੀ ਬਈ ਸਾਡੇ ਇਸ ਤਰ੍ਹਾਂ ਦੇ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।